ਹਾਥੀ ਵਾਲਾ ਜਿੱਤੂਗਾ। ਜਿੱਤੂਗਾ ਬਈ ਜਿੱਤੂਗਾ। ਹਾਥੀ ਵਾਲਾ ਜਿੱਤੂਗਾ। ਜਿੱਤ ਗਿਆ ਬਈ ਜਿੱਤ ਗਿਆ। ਹਾਥੀ ਵਾਲਾ ਜਿੱਤ ਗਿਆ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਰਦਾਰ ਦਵਿੰਦਰ ਸਿੰਘ ਜੀ ਰਾਮਗੜੀਆ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। देश का पीएम कैसा हो?
मायावती जैसा हो।
देश का पीएम कैसा हो?
मायावती जैसा हो।
ਸਰਦਾਰ ਦਵਿੰਦਰ ਸਿੰਘ ਰਾਮਗੜੀਆ ਜੀ ਜਿੰਦਾਬਾਦ।
जिंदाबाद, जिंदाबाद।
ਸੋ
भारत की मजबूरी है, मायावती जरूरी है। भारत की मजबूरी है, मायावती जरूरी है। बहुजन समाज पार्टी जिंदाबाद। जिंदाबाद, जिंदाबाद।
ਆਪਣੀ ਆਪਣੀ ਜਗ੍ਹਾ ਤੇ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਅੱਗੇ ਇੱਕ ਮੀਟਿੰਗ ਹੋ ਰਹੀ ਸੀ ਬਹੁਤ ਜਲਦੀ, ਕਿਉਂਕਿ ਥੋੜਾ ਹੀ ਸਮਾਂ, 2 ਮਿੰਟ। ਤਾਂ ਅੱਜ ਵੀ ਜਿਉਂ ਦੇ ਤਿਉਂ ਕਿਉਂ ਬਣੇ ਹੋਏ ਹਨ? ਸਾਡੇ ਅੱਜ ਵੀ ਮਕਾਨ, ਸਾਡੇ ਅੱਜ ਵੀ ਬੱਚੇ, ਸਾਡੇ ਅੱਜ ਵੀ ਸਥਿਤੀ ਜੋ ਇਸ ਦੇਸ਼ ਦੇ ਅੰਦਰ ਹੈ, ਜੋ 70 ਸਾਲ ਪਹਿਲਾਂ ਸੀ, ਅੱਜ ਵੀ ਇਹੋ ਜਿਹੀ ਸਥਿਤੀ ਬਣੀ ਹੋਈ ਹੈ। ਤੇ ਹੋਏ ਹੱਕਾਂ ਦੇ ਕਰਕੇ ਸਾਡੇ 'ਚ ਸੁਧਾਰ ਹੋਇਆ, ਲੇਕਿਨ 70 ਸਾਲ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਬਣੀਆਂ, ਉਹਨਾਂ ਨੇ ਸਿਰਫ ਸਾਨੂੰ ਵੋਟ ਦੇ ਲਈ ਇਸਤੇਮਾਲ ਕੀਤਾ, ਪਰ ਸਾਡੀ ਕਿਸੇ ਵੀ ਜੋ ਸਾਡੇ ਜਿੰਨੀਆਂ ਵੀ ਮੁਸ਼ਕਲਾਂ ਆਈਆਂ, ਜਿਨ੍ਹਾਂ ਨੇ ਤੁਹਾਨੂੰ ਠੱਗਿਆ, ਤੁਹਾਨੂੰ ਲੁੱਟਿਆ ਔਰ ਤੁਹਾਡੇ ਇਮੋਸ਼ਨਲੀ ਤੁਹਾਨੂੰ ਬਲੈਕਮੇਲ ਕੀਤਾ। ਔਰ ਉਸੇ ਤਰ੍ਹਾਂ ਬੀਜੇਪੀ ਕਰ ਰਹੀ ਹੈ, ਜਿਹੜੀ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਨੂੰ ਵੀ ਖਤਮ ਕਰਨ ਦੀ ਗੱਲ ਕਰਦੀ ਹੈ। ਇਸ ਕਰਕੇ ਪੱਪੀ ਜਦੋਂ ਵੀ ਆਵੇ, ਯਾਦ ਰੱਖਣਾ, ਪੱਪੀ ਜਦੋਂ ਆਵੇ, ਉਹਨੂੰ ਇੱਕ ਗੱਲ ਜ਼ਰੂਰ ਪੁੱਛਿਓ ਵੀ 28 ਮਹੀਨੇ ਦਾ ਹਿਸਾਬ ਦਿਓ ਪਹਿਲਾਂ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਮਾਇਆਵਤੀ ਜੀ ਨੇ ਜੋ ਮੈਨੂੰ ਮਾਣ ਬਖਸ਼ਿਆ ਔਰ ਸਾਡੇ ਸੀਤਾ ਨਗਰ ਦੀਆਂ ਸੰਗਤਾਂ ਨੇ ਇਸ ਨੂੰ, ਸਾਡੇ ਪ੍ਰਧਾਨ ਜੀ ਨੇ ਜੋ ਤੁਹਾਨੂੰ ਦੱਸੀਆਂ ਹਨ ਗੱਲਾਂ, ਉਹ ਤੁਸੀਂ ਸੁਣ ਹੀ ਲਈਆਂ ਹਨ ਵੀ ਸਾਡੇ ਤੇ ਕਿਹੜੀਆਂ-ਕਿਹੜੀਆਂ ਔਕੜਾਂ ਆ ਰਹੀਆਂ ਹਨ। ਸਾਡੇ ਵਜ਼ੀਫੇ ਜਿਹੜੇ ਬੱਚਿਆਂ ਦੇ ਆ, ਉਹ ਨਹੀਂ ਪੂਰੇ ਮਿਲਦੇ। ਸਾਡੀਆਂ ਫੀਸਾਂ ਵਧਾ ਦਿੱਤੀਆਂ ਜਾਂਦੀਆਂ ਹਨ ਬਿਨਾਂ ਪੁੱਛੇ ਤੋਂ। ਸਾਡੇ ਬੱਚਿਆਂ ਦੀ ਕਿਤਾਬਾਂ ਦੇ ਰੇਟ ਵਧਾ ਦਿੱਤੇ ਜਾਂਦੇ ਹਨ ਔਰ ਸਾਡੇ ਮਜ਼ਦੂਰ ਭਰਾਵਾਂ ਦੀ ਮਜ਼ਦੂਰੀ ਵੀ ਪੂਰੀ ਨਹੀਂ ਮਿਲਦੀ, ਜਦ ਕਿ ਸਰਕਾਰ ਨੇ ਮਜ਼ਦੂਰੀ ਤੈਅ ਕੀਤੀ ਹੈ 1799 ਰੁਪਏ ਪ੍ਰਤੀ ਮਹੀਨਾ।
ਨਹੀਂ ਹੋਏਗੀ।
ਤਾਂ
ਆਈਡੀਆ ਦਾ ਹੋਣਾ ਵਾ।
15,779 ਰੁਪਏ ਪਰ ਮਹੀਨਾ, ਪਰ ਸਾਨੂੰ 10-12 ਹਜ਼ਾਰ ਰੁਪਏ ਤਨਖਾਹ ਤੇ ਹੀ ਰੱਖਿਆ ਜਾਂਦਾ ਹੈ। ਔਰ ਸਾਡੀਆਂ ਮਨਰੇਗਾ ਦੀਆਂ ਭੈਣਾਂ ਹਨ, ਉਹਨਾਂ ਦੀ ਉਹਨਾਂ ਦੀ ਵੀ ਤਨਖਾਹ ਪੂਰੀ ਨਹੀਂ ਦਿੱਤੀ ਜਾਂਦੀ, ਉਹਨਾਂ ਦੇ 15 ਦਿਨ ਕੰਮ ਲਿਆ ਜਾਂਦਾ ਹੈ।
ਭਾਬੀ, ਮਾਤਾ, ਭੈਣਾਂ ਔਰ ਸਾਡੇ ਉਮੀਦਵਾਰ ਦਵਿੰਦਰ ਸਿੰਘ ਰਾਮਗੜੀਆ ਜੀ ਉਰੇ ਆਉਣ ਤੇ ਤਹਿ ਦਿਲੋਂ ਤੇ ਦਿਲ ਦੀ ਗਹਿਰਾਈਆਂ ਤੋਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਦਿਲ ਦੀ ਗਹਿਰਾਈਆਂ ਤੋਂ ਤੁਹਾਡਾ ਵੀ ਧੰਨਵਾਦ ਕਰਦੇ ਜੋ ਇੰਨੀ ਦੇਰ ਤੋਂ ਇਹਨਾਂ ਦੀ ਆਪਣੀ ਮੀਟਿੰਗ ਦੀ ਵੇਟ ਕਰ ਰਹੇ ਹੋ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਔਰ ਸਵੇਰੇ ਤੜਕੇ 8:30, 9 ਵਜੇ ਰੈਲੀ 'ਚ ਜਾਣਾ, ਹੁਸ਼ਿਆਰਪੁਰ ਦੇ ਭੈਣ ਮਾਇਆਵਤੀ ਜੀ ਆ ਰਹੇ ਨੇ। ਕੋਸ਼ਿਸ਼ ਕਰੋ ਵੱਧ ਤੋਂ ਵੱਧ ਆਪਾਂ ਉਰੋਂ ਜਾ ਕੇ ਉਹ ਰੈਲੀ ਨੂੰ ਸਫਲ ਕਰੀਏ। ਜੈ ਭੀਮ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਅੰਬੇਦਕਰ ਨਗਰ ਦੀਆਂ ਸੰਗਤਾਂ ਔਰ ਸਾਡੀ ਸਮੁੱਚੀ ਲੀਡਰਸ਼ਿਪ, ਇਹਨਾਂ ਨੇ ਤੁਹਾਨੂੰ ਸਾਰਾ ਕੁਝ ਪਹਿਲਾਂ ਹੀ ਦੱਸ ਦਿੱਤਾ ਹੈ, ਸਾਡੇ ਤੇ ਕਿਹੜੀਆਂ ਕਿਹੜੀਆਂ ਔਕੜਾਂ ਆ ਰਹੀਆਂ ਹਨ ਔਰ ਕਿਹੜੀਆਂ ਕਿਹੜੀਆਂ ਔਕੜਾਂ ਆਉਣ ਵਾਲੀਆਂ ਹਨ। ਮੈਂ ਥੋੜ੍ਹਾ ਤੁਹਾਨੂੰ ਚਾਨਣ ਪਾਉਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਸਾਡੇ ਬੱਚਿਆਂ ਦੇ ਵਜ਼ੀਫੇ ਔਰ ਸਾਡੇ ਸਿਹਤ ਦੀਆਂ ਆਯੁਸ਼ਮਾਨ ਕਾਰਡ ਔਰ ਸਾਡੀ ਜਿਹੜੀ ਮਜ਼ਦੂਰੀ ਆ, ਉਹ ਦਿਹਾੜੀ ਪੂਰੀ ਨਹੀਂ ਸਾਨੂੰ ਮਿਲਦੀ, ਉਹ ਸਾਡੇ ਆਂਗਣਵਾੜੀ।
ਭਾਰਤ। ਸਾਡੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਸਰਦਾਰ ਦਵਿੰਦਰ ਸਿੰਘ ਜੀ ਰਾਮਗੜੀਆ ਜੀ, ਕੈਂਡੀਡੇਟ ਜੋ ਲੁਧਿਆਣਾ ਤੋਂ ਇਲੈਕਸ਼ਨ ਲੜ ਰਹੇ, ਪਹੁੰਚੇ ਨੇ। ਡਾਕਟਰ ਅੰਬੇਦਕਰ ਧਰਮਸ਼ਾਲਾ ਸਭਾ ਔਰ ਸਮੁੱਚਾ ਅੰਬੇਦਕਰ ਨਗਰ ਔਰ ਫਤਿਹਗੰਜ ਮੁਹੱਲਾ ਉਹਨਾਂ ਦਾ ਬਹੁਤ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਹੈ ਤੇ ਮੈਂ ਆਪਣੀ ਸਭਾ ਵੱਲੋਂ ਇਹ ਯਕੀਨ ਦਿਵਾਉਂਦਾ ਹਾਂ ਕਿ ਇਸ ਮੁਹੱਲੇ ਦੀ ਇੱਕ ਇੱਕ ਵੋਟ ਦੇ ਕੇ ਅਸੀਂ ਉਹਨਾਂ ਨੂੰ ਕਾਮਯਾਬ ਕਰਾਂਗੇ। ਜੈ ਭੀਮ, ਜੈ ਭਾਰਤ।